ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਪਹਿਲਾਂ ਆਪਣਾ ਦੱਸੋ ਇਹਦਾ ਬਈ ਕਿ ਕਿੰਨਾ ਸਾਰਾ ਹੈਗਾ ਇਹ ਏਰੀਆ, ਜ਼ਮੀਨ ਕਿੰਨੀ ਹੈ ਤੇ ਕਿੰਨੇ ਪੌਦੇ ਇਹਦੇ ਵਿੱਚ?
ਇਹ ਬਾਈ ਜੀ ਜਿਹੜਾ ਆਪਾਂ ਜਿੱਥੇ ਆਪਾਂ ਖੜੇ ਹੋਏ ਆ ਪਲਾਟ ਦੇ ਵਿੱਚ, ਇੱਥੇ ਟੋਟਲ ਡੇਢ ਕਿੱਲਾ ਜ਼ਮੀਨ ਆਪਣੇ ਕੋਲ, ਠੀਕ ਹੈ ਜੀ।
ਹਾਂਜੀ,
ਡੇਢ ਕਿੱਲੇ ਦੇ ਵਿੱਚ ਜਿਹੜੀ ਮੇਜਰ ਕ੍ਰੌਪ ਆ ਉਹ ਅਮਰੂਦ ਆ, ਜਿਹ 'ਚ ਜਿਵੇਂ ਦੋ ਸੌ ਬੂਟਾ ਅਮਰੂਦ ਆ, ਹਿਸਾਰ ਸਫੈਦਾ।
ਜ਼ਿਆਦੇ ਬੂਟਾ ਜਿਹੜਾ ਮੇਨ ਰੱਖਿਆ ਤੁਸੀਂ।
ਹਾਂ, ਮੇਨ ਜਿਹੜੀ ਕ੍ਰੌਪ ਆ ਜਿਹਨੂੰ ਆਪਾਂ ਕਹਿ ਲਿਆ ਵੀ ਮੇਜਰ ਕ੍ਰੌਪ ਹੈ, ਠੀਕ ਹੈ।
ਹਾਂਜੀ ਹਾਂਜੀ,
ਦੋ ਸੌ ਬੂਟਾ ਅਮਰੂਦਾਂ ਦਾ ਤੇ ਸੱਠ ਤੋਂ ਸੱਤਰ ਬੂਟੇ ਜਿਹੜੇ ਮਿਕਸ ਫਰੂਟ ਆ, ਜਿਹੜੇ ਤੁਸੀਂ ਆਹ ਦੋ ਲਾਈਨਾਂ ਦੇਖ ਰਹੇ ਹੋ, ਠੀਕ ਹੈ ਜੀ।
ਇੱਧਰ ਦਿਖਾਈ ਦਿਓ। ਆ ਜਾ ਮੂਹਰੇ ਆ ਮਾੜਾ।
ਹਾਂ, ਇਹਦੇ ਵਿੱਚ ਜਿਹੜਾ ਅਮਰੂਦ ਦੀ ਆਪਣੀ ਵੈਰਾਈਟੀ ਆ ਉਹ ਆਪਣੇ ਕੋਲੇ ਹਿਸਾਰ ਸਫੈਦਾ ਜੀ।
ਹਿਸਾਰ ਸਫੈਦਾ,
ਹਾਂ, ਇਹ ਹਿਸਾਰ ਯੂਨੀਵਰਸਿਟੀ ਦੀ ਵੈਰਾਈਟੀ ਹੈ ਤੇ ਵਧੀਆ ਵੈਰਾਈਟੀ ਹੈ ਇਹ।
ਠੀਕ ਹੈ ਜੀ। ਇੱਕ ਬਈ ਹੁਣ ਨਵੇਂ ਨਵੇਂ ਚੱਲਿਆ ਵਨ ਕੇ ਜੀ ਤਾਇਵਾਨ ਹੋ ਗਿਆ, ਬਹੁਤ ਨਾਲ
ਹਾਂ, ਉਹ ਵੀ ਚੱਲੀ ਜਾਂਦੇ ਬਾਈ, ਬਾਰਾਂ ਤੋਂ ਤੇਰਾਂ ਵੈਰਾਈਟੀਆਂ ਅਮਰੂਦ ਦੀਆਂ ਟੋਟਲ।
ਜ਼ਿਆਦੇ ਕਾਮਯਾਬ ਬਈ ਇਹ ਵਧੀਆ।
ਹਾਂ, ਸਾਰਿਆਂ ਨਾਲੋਂ ਵਧੀਆ ਕਾਮਯਾਬ ਹੈ, ਜਿਹੜੀ ਡਿਮਾਂਡ 'ਚ ਰਹਿੰਦਾ ਹੈ ਹਿਸਾਰ ਸਫੈਦਾ, ਕਿਉਂਕਿ ਇਹਦੀ ਚਮਕ ਹੁੰਦੀ ਹੈ ਫਰੂਟ ਦੀ।
ਇਹ ਹਰਾ ਅਮਰੂਦ ਆ ਬਈ ਵਿੱਚੋਂ ਵੀ, ਇੱਕ ਬਈ ਲਾਲ ਨਿਕਲਦੇ ਉਹ ਹਰੇਕ ਯਾਰ ਜਿਹੜਾ ਮੇਰੇ।
ਹਾਂ, ਇਹ ਹਰਾ ਜੀ। ਉਹਦੇ 'ਚ ਦੋ ਤਿੰਨ ਵੈਰਾਈਟੀਆਂ ਬਾਈ ਜੀ, ਤਾਈਵਾਨ ਪਿੰਕ ਹੈ ਤੇ ਇੱਕ ਹੁੰਦਾ ਮਲਿਕਾ ਵੈਰਾਈਟੀ ਹੁੰਦੀ ਹੈ, ਠੀਕ ਹੈ ਜੀ।
ਹਾਂਜੀ ਠੀਕ ਹੈ।
ਉਹ ਉਹ ਵਿੱਚੋਂ ਪਿੰਕ ਨਿਕਲਦੇ ਆ।
ਉਹ ਵੀ ਬਈ ਮੇਰੇ ਵਰਗੇ ਦਾ ਸ਼ੌਂਕ ਹੁੰਦਾ ਯਾਰ, ਆਪਾਂ ਕਿਤੇ ਰੇਹੜੀ ਤੋਂ ਵੀ ਲੈਂਦੇ ਨਾ, ਵਿੱਚੋਂ ਚੱਕਦੇ ਹੁੰਦੇ ਯਾਰ ਬਈ ਲਾਲ ਅਮਰੂਦ ਨਿਕਲਿਆ ਵੇ ਹਨਾ।
ਹਾਂ ਹਾਂ, ਉਹ ਦੂਜੀਆਂ ਵੈਰਾਈਟੀਆਂ ਹੁੰਦੀਆਂ, ਉਹ ਵੀ ਚੱਲਦੀਆਂ, ਪਰ ਜਿਹੜਾ ਕਮਰਸ਼ੀਅਲ ਆਪਾਂ ਦੇਖੀਏ ਵੀ ਜ਼ਿਆਦਾ ਜੇ ਆਪਾਂ ਇਹਨੂੰ ਮੇਜਰ ਲੈ ਕੇ ਚੱਲਣਾ ਤਾਂ ਫਿਰ ਇਹੀ ਚੱਲਦਾ ਹੈ, ਹਿਸਾਰ ਸਫੈਦਾ ਹੀ ਜ਼ਿਆਦਾ।
ਹਾਂਜੀ ਠੀਕ, ਜਿਹੜਾ ਮੇਨ ਇਹਦੀ ਮਾਰਕੀਟ ਸੌਖੀ ਹੈ।
ਇਹਦੀ ਮਾਰਕੀਟ ਬਹੁਤ ਸੌਖੀ ਹੈ, ਇਹਦੀ ਮਤਲਬ ਤੁਸੀਂ ਕਹਿ ਲਓ ਵੀ ਇਹ ਸਾਰਿਆਂ ਨਾਲੋਂ ਕਾਮਨ ਵੈਰਾਈਟੀ ਹੈ।
ਠੀਕ ਹੈ,
ਇਹ ਆਪਣੇ ਜਿਵੇਂ ਛੇ ਤਰ੍ਹਾਂ ਦੇ ਅੰਬਾਂ ਦੇ ਵਿੱਚੋਂ ਇੱਕ ਅੰਬ ਉਹ ਕਿਸੇ ਜਾਨਵਰ ਨੇ ਪੱਟਤਾ ਸੀਗਾ ਤੇ ਪੰਜ ਰਹਿ ਗਏ, ਹੁਣ ਛੇ ਲਾਏ ਸੀਗੇ ਇਹ।
ਠੀਕ ਹੈ ਜੀ,
ਇਹ ਚ ਦੁਸਹਿਰੀ, ਲੰਗੜਾ, ਹਾਂ ਇਹ ਲੰਗੜਾ ਜੀ।
ਠੀਕ ਹੈ ਜੀ। ਇਹ ਕਿਹੜਾ ਜੀ? ਇਹ ਤਾਂ ਬਈ ਛੋਟੇ ਬੂਟੇ ਨੂੰ ਲੱਗਿਆ ਇਹ ਹਨਾ।
ਹਾਂ, ਇਹ ਸਾਰੇ ਤਕਰੀਬਨ ਜਿਹੜੇ ਜਿੰਨੇ ਵੀ ਆਪਣੇ ਕੋਲੇ ਫਰੂਟ ਆ ਜ਼ਿਆਦਾਤਰ ਛੋਟੇ ਜਿਵੇਂ ਉਹਨੂੰ ਵੀ ਛੋਟੇ ਨੂੰ ਲੱਗੇ ਹੋਏ ਆ ਜੀ।
ਤੇ ਇੱਕ ਬਈ ਇਹ ਆਪਣੇ ਕਿਉਂ ਮੰਨਿਆ ਗਿਆ ਯਾਰ ਮੁਕਤਸਰ, ਬਠਿੰਡਾ ਜਾਂ ਫਰੀਦਕੋਟ, ਆਪਣਾ ਏਰੀਆ ਕੋਟਕਪੂਰਾ ਜੈਤੋ ਰੱਖ ਲਓ, ਕਹਿੰਦੇ ਅੰਬ ਹੁੰਦੇ ਨਹੀਂ ਯਾਰ ਆਪਣੇ ਤਾਂ।
ਹੂੰ ਨਹੀਂ ਹੁੰਦੇ ਆ ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆਹ ਹੁਣ ਸਾਹਮਣੇ ਹੀ ਖੜਾ ਆਪਣੇ ਨਾ।
ਹਾਂ, ਤੁਹਾਡੇ ਸਾਹਮਣੇ ਹੀ ਆ ਤੁਹਾਡੇ। ਹਾਂ,
ਤੇ ਇਹਦੀ ਬਈ ਕੋਈ ਲਾਉਣ ਵੇਲੇ ਕੀ ਕੋਈ ਧਿਆਨ ਰੱਖਣ ਯੋਗ ਗੱਲਾਂ ਹੁੰਦੇ ਘੱਟ ਆ, ਅਸੀਂ ਵੀ ਲਾ ਕੇ ਦੇਖਿਆ
ਬਸ ਮੇਨ ਇਹਨਾਂ ਨੂੰ ਨਾ ਸਕਸੈਸ ਰੇਟ ਘੱਟ ਹੁੰਦਾ ਹੈ। ਤੁਸੀਂ ਤੁਹਾਡੀ ਗੱਲ ਸਹੀ ਹੈ ਵੀ ਸਕਸੈਸ ਰੇਟ ਇਹਨਾਂ ਦਾ ਘੱਟ ਹੈ, ਸੁੱਕਣ ਦੇ ਚਾਂਸ ਜ਼ਿਆਦਾ ਹੁੰਦੇ ਆ, ਠੀਕ ਹੈ।
ਜ਼ਿਆਦੇ।
ਉਹਦੇ 'ਚ ਹੁਣ ਦੋ ਤਿੰਨ ਫੈਕਟਰ ਹੁੰਦੇ ਆ। ਇੱਕ ਤਾਂ ਹੁੰਦਾ ਜਿਹੜਾ ਇਹਦਾ ਪਲਾਂਟ ਦੀ ਕਿਸਮ ਹੈ ਜਿਹੜੀ ਵਧੀਆ ਤਰੀਕੇ ਨਾਲ ਸਾਂਭਿਆ ਹੋਵੇ, ਬਿਮਾਰੀ ਨਹੀਂ ਹੈਗੀ ਉਹਦੇ 'ਚ, ਹਨਾ।
ਹੂੰ ਠੀਕ ਹੈ,
ਦੂਜੀ ਗੱਲ ਹੈ ਇਹਨੂੰ ਥੋੜਾ ਜਿਹਾ ਫੰਗਸ ਜ਼ਿਆਦਾ ਪੈਂਦੀ, ਕਿਉਂਕਿ ਮਿੱਠੇ ਹੁੰਦੇ ਤਾਂ ਮੁੱਢ ਵੀ ਮਿੱਠਾ ਹੀ ਹੁੰਦਾ।
ਮਿੱਠਾ ਹੁੰਦਾ।
ਤਾਂ ਤੁਸੀਂ ਤੁਹਾਡੇ ਆ ਚਟਾਕ ਸਾਹਮਣੇ ਦੇਖਦੇ ਹੋਣਗੇ, ਇਹ ਕਲੀ ਤੇ ਨੀਲਾ ਥੋਥਾ ਅਸੀਂ ਘੋਲ ਕੇ ਇਹਦੇ ਲੇਪ ਕਰਦੇ ਹੁੰਦੇ ਆ ਇਹਦੇ ਮੁੱਢ ਤੇ।
ਹਾਂਜੀ ਹਾਂਜੀ ਬਈ ਇੱਥੋਂ ਮੈਨੂੰ ਤਾਂ ਜਿੰਨਾ ਦਾ ਮੈਂ ਸੋਚਦਾ ਤੁਹਾਡਾ ਫਾਰਮ ਫਿਰ ਆਰਗੈਨਿਕ ਹੀ ਹੋਊਗਾ, ਜਿਹੜਾ ਇੰਨਾ ਮੱਥਾ ਮਾਰਿਆ ਕਲੀ ਤੇ ਨੀਲਾ ਥੋਥਾ।
ਹਾਂ, ਆਰਗੈਨਿਕ ਹੈ ਜੀ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਬਾਈ ਦੋਸਤੋ ਜਾਂ ਖੱਟੀ ਲੱਸੀ ਉਹੀ ਵਰਤਦਾ ਜਿਹੜਾ ਬੰਦਾ ਰੇਹਾਂ ਸਪਰੇਆਂ ਤੋਂ ਦੂਰ ਹੋ ਗਿਆ ਨਾ ਬਈ।
ਹਾਂ, ਉਹੀ ਬਿਲਕੁਲ ਬਿਲਕੁਲ।
ਠੀਕ ਹੈ।
ਬਾਕੀ ਜਿਵੇਂ ਤੁਸੀਂ ਰੇਹ ਸਪਰੇ ਘਟਾ ਦੋਗੇ ਨਾ, ਰੇਹ ਘਟਾਓਗੇ ਤੁਸੀਂ, ਸਪਰੇ ਆਪਣੇ ਆਟੋਮੈਟਿਕ ਹੀ ਘਟ ਜਾਣੀ।
ਹੂੰ ਘਟ ਜਾਣੀ।
ਤੁਸੀਂ ਹੁਣ ਦੇ ਦੇਖੋਗੇ ਸਾਡੇ ਕੋਲੇ ਇਹਦੇ ਵਿੱਚ ਇੰਟਰਕ੍ਰੋਪਿੰਗ ਹੈ ਜਿਹੜੀ ਗੇਂਦਾ ਕੀਤਾ ਹੋਇਆ।
ਹੂੰ।
ਗੇਂਦਾ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਗੇਂਦਾ ਮੈਂ ਅਸਲ ਦੇ ਵਿੱਚ ਕਮਰਸ਼ੀਅਲੀ ਵੀ ਸਟਾਰਟ ਕੀਤਾ ਸੀਗਾ।
ਠੀਕ ਹੈ।
ਇਹ ਇਹਦੇ ਅਮਰੂਦਾਂ ਦੇ ਵਿੱਚ ਨਾ ਇੱਕ ਬਿਮਾਰੀ ਪੈਂਦੀ ਹੈ, ਨਿਮਾਟੋਡ ਕਹਿੰਦੇ ਆ ਜਿਹਨੂੰ।
ਨਿਮਾਟੋਡ।
ਨਿਮਾਟੋਡ ਕੀ ਹੈ? ਜਿਹੜੀਆਂ ਦੀਆਂ ਫੀਡਿੰਗ ਰੂਟਸ ਹੁੰਦੀਆਂ ਬੂਟੇ ਦੀਆਂ, ਜੜਾਂ ਦੀ ਬਿਮਾਰੀ ਹੈ, ਉਹਦੇ ਵਿੱਚ ਗੰਢਾਂ ਬਣ ਜਾਂਦੀਆਂ।
ਲੱਛਣ ਕੀ ਹੁੰਦੇ ਬਈ? ਹਾਂਜੀ ਹਾਂਜੀ। ਠੀਕ ਹੈ।
ਫੀਡਿੰਗ ਰੂਟਸ ਹੁੰਦੀਆਂ ਸਾਰਿਆਂ ਤੋਂ ਬਰੀਕ, ਜਿੱਥੋਂ ਇਨਟੇਕ ਲੈਣਾ ਹੁੰਦਾ ਬੂਟੇ ਨੇ, ਉਹ ਬਲੌਕ ਹੋ ਜਾਂਦੀਆਂ।
ਜਿਹੜੇ ਹਾਂ ਵਾਲਾਂ ਨੂੰ। ਠੀਕ ਹੈ। ਠੀਕ ਹੈ।
ਬਲੌਕ ਹੋ ਕੇ ਜੜਾਂ ਦੀਆਂ ਮੁੜ ਕੇ ਤਾਂ ਆ ਜਾਂਦੀਆਂ, ਸੁੱਕ ਜਾਂਦਾ ਬੂਟਾ।
ਸੁੱਕ ਜਾਂਦਾ।
ਉਹਦਾ ਕੋਈ ਇਲਾਜ ਨਹੀਂ ਹੈਗਾ। ਕੈਮੀਕਲ ਦੇ ਵਿੱਚ ਹੈਗੇ ਬਹੁਤ ਸਾਰੇ ਇਲਾਜ, ਪਰ ਆਰਗੈਨਿਕ ਦੇ ਵਿੱਚ ਉਹਦਾ ਇੱਕ ਹੀ ਇਲਾਜ ਆ ਵੀ ਆਪਾਂ ਗੇਂਦਾ। ਮੈਨੂੰ ਕਿਸੇ ਨੇ ਸਲਾਹ ਦਿੱਤੀ ਸੀਗੀ, ਮੈਂ ਟ੍ਰੇਨਿੰਗ ਤੇ ਲਾਈ ਗਿਆ ਸੀਗਾ, ਉੱਥੇ ਮੈਨੂੰ ਸਲਾਹ ਦਿੱਤੀ ਵੀ ਗੇਂਦਾ ਲਾ ਦਿਓ।
ਗੇਂਦਾ।
ਗੇਂਦੇ ਦੀਆਂ ਜਿਹੜੀਆਂ ਜੜਾਂ ਇਹੋ ਜਿਹਾ ਕੁਝ ਕੈਮੀਕਲ ਐਕਸਕ੍ਰੀਟ ਕਰਦੀਆਂ, ਨੈਚੁਰਲ ਕੈਮੀਕਲ ਕੰਪਾਊਂਡ, ਵੀ ਉਹਦੇ ਨਾਲ ਉਹ ਨਿਮਾਟੋਡ ਨਹੀਂ ਰਹਿੰਦੀ ਹੈਗੀ। ਉਹ ਮੈਂ ਆਸੇ-ਪਾਸੇ ਲਾਉਣੇ ਸ਼ੁਰੂ ਕਰਤੇ।
ਮੰਨ ਲਓ ਹਰੇਕ ਬਿਮਾਰੀ ਦਾ ਇਲਾਜ ਕੁਦਰਤ ਨੇ ਕੁਦਰਤੀ 'ਚ ਹੀ ਦਿੱਤਾ ਹੈ ਨਾ ਬਈ।
ਬਿਲਕੁਲ ਹੈਗਾ ਹੈਗਾ। ਗੇਂਦੇ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਆਉਂਦੀ, ਉਹਦੇ ਵਿੱਚ ਵੀ ਮੈਂ ਗੰਢੇ ਲਾਏ ਸੀ ਪਿਛਲੇ ਸਾਲ, ਮੈਂ ਦਿਖਾਈ ਸੀ ਬਰਾੜ ਸਾਹਿਬ ਨੂੰ।
ਹਾਂ ਬੈੱਡ।
ਤੇ ਬਿਲਕੁਲ ਸਰਕਲ ਹੁੰਦਾ ਜੀ ਕੁਦਰਤ ਦਾ। ਜਦੋਂ ਜਦੋਂ ਆਪਾਂ ਡਾਈਵਰਸਿਟੀ ਲੈ ਆਉਣੇ ਆ ਨਾ, ਜਦੋਂ ਡਿਫਰੈਂਟ ਡਿਫਰੈਂਟ ਕ੍ਰੌਪਸ ਆਪਾਂ ਲੈ ਆਉਣੇ ਇੱਕ ਚੀਜ਼ 'ਚ, ਤਾਂ ਫਿਰ ਉਹ ਸੁੰਡੀ ਦਾ ਅਟੈਕ ਮਤਲਬ ਕਹਿ ਲਓ ਸੱਤਰ ਤੋਂ ਅੱਸੀ ਪਰਸੈਂਟ ਵੈਸੇ ਹੀ ਘਟ ਜਾਂਦਾ, ਕਿਉਂਕਿ ਸੁੰਡੀ ਨੇ ਉੱਥੇ ਜਾਣਾ ਹੁੰਦਾ ਜਿੱਥੇ ਜ਼ਿਆਦਾ ਬਲਕ ਦੇ ਵਿੱਚ ਫਸਲ ਹੈ, ਇੱਕ ਹੀ ਫਸਲ, ਉੱਥੇ ਅਟੈਕ ਕਰਨਾ ਹੁੰਦਾ ਉਹਨੇ।
ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ। ਇਹ ਆਪਣਾ ਹੁਣ ਬਾਗ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਆਪਣਾ ਹੋ ਗਿਆ ਜੀ ਅਗਸਤ ਦੋ ਹਜ਼ਾਰ ਇੱਕੀ ਦੇ ਵਿੱਚ ਲਾਇਆ ਸੀਗਾ ਜੀ ਇਹ।
ਹਾਂਜੀ।
ਹਾਂਜੀ, ਤਾਂ ਤਕਰੀਬਨ ਆਹ ਹੁਣ ਅਗਸਤ ਦੇ ਵਿੱਚ ਤਿੰਨ ਸਾਲ ਹੋ ਜਾਣਗੇ, ਪੌਣੇ ਕੁ ਤਿੰਨ ਸਾਲ ਹੋ ਗਏ ਯਾਨੀ ਕਿ।
ਮੰਨ ਲਓ ਤਿੰਨ ਸਾਢੇ ਤਿੰਨ ਸਾਲਾਂ ਦਾ ਹੋ ਗਿਆ। ਠੀਕ ਹੈ। ਇਹ ਗੇਂਦਾ ਬਈ ਹੁਣ ਹਰੇਕ ਸਾਲ ਹੀ ਲਾਉਣੇ ਨੇ?
ਗੇਂਦਾ ਹੁਣ ਸਾਲ ਨਹੀਂ, ਇਹ ਤਾਂ ਬਸ ਤਿੰਨ ਕੁ ਮਹੀਨਿਆਂ ਦੀ ਫਸਲ ਹੈ, ਹਰੇਕ ਤਿੰਨ ਚਾਰ ਮਹੀਨਿਆਂ ਬਾਅਦ।
ਤੇ ਇੱਕ ਆਪਾਂ ਉਧਰਲੇ ਖੇਤ 'ਚ ਜਾ ਕੇ ਆਏ ਹਨਾ, ਗੇਂਦਾ ਤੋੜੀ ਵੀ ਜਾਂਦੇ ਸੀ ਆਪਣੇ ਬਜ਼ੁਰਗ।
ਹਾਂਜੀ ਹਾਂਜੀ ਹੂੰ ਹੂੰ
ਵਧੀਆ ਝਾੜ ਆ ਬਈ ਗੇਂਦੇ ਦਾ।
ਹਾਂ, ਚੱਲੀ ਜਾਂਦਾ ਬਾਈ ਜੀ ਗੇਂਦਾ। ਤੁਸੀਂ ਲਾ ਲਓ ਸਾਹਿਬ ਵੀ ਮੈਂ ਅੱਧਾ ਕਿੱਲਾ ਇਹਨਾਂ ਤੋਂ ਬਿਨਾਂ ਲਾਇਆ ਸੀਗਾ ਮੈਂ, ਜਿਹੜੇ ਬਾਗ ਦੇ ਵਿੱਚ ਤਾਂ ਚਲੋ ਸੈਪਰੇਟ ਆਪਣਾ, ਇਹ ਤੋਂ ਬਿਨਾਂ ਮੈਂ ਅੱਧਾ ਕਿੱਲਾ ਲਾਤਾ ਜਿਹੜਾ ਤੁਸੀਂ ਦੇਖਿਆ ਹੋਣਾ ਅੱਗੇ।
ਹੂੰ ਹੂੰ ਠੀਕ ਹੈ।
ਉਹ ਅੱਧੇ ਕਿੱਲੇ ਦੇ ਵਿੱਚੋਂ ਮੈਂ ਉਹ ਦਸੰਬਰ ਦੇ ਵਿੱਚ ਲਾਇਆ ਸੀਗਾ।
ਠੀਕ ਹੈ।
ਤੇ ਮੈਂ ਵੈਸੇ ਤਾਂ ਮੈਂ ਇਹ ਤੋਂ ਤਾਂ ਕਦੇ ਹਿਸਾਬ ਲਾਇਆ ਨਹੀਂ ਹੈਗਾ, ਕਿਉਂਕਿ ਇਹਦੇ 'ਚ ਆਪਣੀ ਕੋਈ ਕਾਊਂਟਿੰਗ ਨਹੀਂ ਹੁੰਦੀ ਹੈਗੀ ਵੀ ਕਿੰਨਾ ਗੇਂਦਾ ਹਨਾ।
ਠੀਕ ਹੈ।
ਉਹ ਮੈਂ ਅੱਧਾ ਕਿੱਲਾ ਪਾਰਟਿਕੂਲਰਲੀ ਇਸੇ ਕੰਮ ਵਾਸਤੇ ਲਾਇਆ ਸੀ। ਹੁਣ ਤੱਕ ਜੇ ਮੈਂ ਖਰਚਾ ਨਾ ਵੀ ਕੱਢਾਂ ਤਾਂ ਮੇਰਾ ਸੰਤਾਲੀ ਹਜ਼ਾਰ ਦਾ ਗੇਂਦਾ ਚਲਿਆ ਗਿਆ ਅੱਧੇ ਕਿੱਲੇ ਚੋਂ।
ਕਿੰਨੇ ਥਾਂ 'ਚ ਜੀ? ਅੱਧੇ ਕਿੱਲੇ 'ਚ।
ਹਾਂ, ਤੇ ਜੇ ਮੈਂ ਉਹਦਾ ਖਰਚਾ ਦੇਖਾਂ ਤਾਂ ਤੜਾਈ ਹੈ ਵੱਧ ਤੋਂ ਵੱਧ, ਤੇ ਇੱਕ ਸਪਰੇਅ ਕੀ ਕਰਨੀ ਪਈ ਹੈ।
ਹੂੰ ਪਾਣੀ ਜਾਂ ਪਾਣੀ।
ਹਾਂ, ਸੁੰਡੀ ਦੀ ਸਪਰੇਅ ਕਰਨੀ ਪਈ ਹੈ, ਕਿਉਂਕਿ ਉੱਥੇ ਆਪਣੀ ਰੇਹ ਸਪਰੇਅ ਆਲਰੇਡੀ ਪਹਿਲਾਂ ਦੀ ਪਾਈ ਵੀ ਸੀਗੀ, ਤਾਂ ਕਰਕੇ ਸੁੰਡੀ ਪਊਗੀ।
ਠੀਕ ਹੈ।
ਇੱਥੇ ਲੋੜ ਨਹੀਂ ਪਈ ਕਿਉਂਕਿ ਇੱਥੇ ਆਪਾਂ ਸਪਰੇਅ ਰੇਹ ਪਾਈ ਨਹੀਂ, ਇੱਥੇ ਸੁੰਡੀ ਪਈ ਨਹੀਂ।
ਇੱਥੇ ਸਰਕਲ ਹੀ ਉਹ ਜਿਹਾ ਬਣਿਆ। ਠੀਕ ਹੈ। ਤੇ ਮਾਰਕੀਟ ਬਈ ਗੇਂਦੇ ਦੀ ਕਿਵੇਂ?
ਮਾਰਕੀਟ ਐਂ ਆ ਬਈ ਪਹਿਲਾਂ ਤਾਂ ਥੋੜਾ ਜਿਹਾ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਨਵੇਂ ਨਵੇਂ ਹੁੰਦੇ ਆ, ਕਿਉਂਕਿ ਲਿੰਕ ਨਹੀਂ ਬਣੇ ਹੁੰਦੇ।
ਹੂੰ
ਜਦੋਂ ਲਿੰਕ ਬਣ ਜਾਂਦੇ ਆ ਫਿਰ ਨਹੀਂ ਕੋਈ ਪ੍ਰੋਬਲਮ ਹੁੰਦੀ, ਫਿਰ ਤਾਂ ਤੁਹਾਡਾ ਡਿਮਾਂਡ ਹੀ ਨਹੀਂ ਪੂਰੀ ਹੁੰਦੀ।
ਦੁਕਾਨਾਂ।
ਦੀਵਾਲੀ ਵੇਲੇ ਪੀਕ ਸੀਜ਼ਨ ਹੁੰਦਾ, ਦੀਵਾਲੀ ਵੇਲੇ ਮੇਰੇ ਤੋਂ ਡਿਮਾਂਡ ਹੀ ਨਹੀਂ ਪੂਰੀ ਹੁੰਦੀ।
ਸਹੀ ਗੱਲ ਆ ਬਈ। ਬਠਿੰਡੇ ਹੀ ਵੇਖਿਆ ਆਪਣੇ ਲੁਧਿਆਣੇ ਸਾਈਡ ਤੋਂ ਬੱਸਾਂ ਤੇ ਆਉਂਦਾ ਗੇਂਦਾ ਹਨਾ,
ਬਠਿੰਡੇ ਬਠਿੰਡੇ ਦਾ ਬਈ ਅਜਮੇਰ ਜੈਪੁਰ ਤੋਂ ਆਉਂਦਾ।
ਦੂਰੋਂ ਆਉਂਦਾ ਹਨਾ ਉਹ।
ਹਾਂ, ਬਹੁਤ ਦੂਰ। ਆਪਣੇ ਕੋਲੇ ਕਸਟਮਰ ਹੈਗੇ ਆ, ਭੇਜਦੇ ਆ ਆਪਾਂ।
ਹੂੰ
ਬਠਿੰਡੇ ਵੀ ਜਾਂਦਾ, ਗੋਨਿਆਣੇ ਜਾਂਦਾ, ਜੈਤੋ, ਕੋਟਕਪੂਰੇ ਜਾਂਦਾ।
ਠੀਕ।
ਤੇ ਪਰ ਐਂ ਵੀ ਚੱਲੀ ਜਾਂਦਾ ਰਹਿੰਦਾ। ਜਿਵੇਂ ਹੁਣ ਅੱਗੇ ਸੀਜ਼ਨ ਆ, ਆਹ ਮਹੀਨਾ ਡੇਢ ਮਹੀਨਾ ਥੋੜਾ ਜਿਹਾ ਜਿਹੜਾ ਮੰਦਾ ਰਹੂਗਾ।
ਠੀਕ ਹੈ।
ਇਹ ਪੂਰੇ ਸਾਲ ਦੇ ਵਿੱਚ ਮੈਂ ਗੱਲ ਕਰਦਾ ਵੀ ਮਈ ਦਾ ਮਹੀਨਾ ਤੇ ਜੂਨ ਦਾ ਮਹੀਨਾ ਥੋੜਾ ਜਿਹਾ ਮੰਦਾ ਰਹਿੰਦਾ, ਕਿਉਂਕਿ ਇਸ ਮਹੀਨੇ ਦੇ ਵਿੱਚ ਜ਼ਿਆਦਾਤਰ ਤਿਉਹਾਰ ਘਟ ਜਾਂਦੇ ਆ।
ਠੀਕ ਹੈ।
ਨਰਾਤੇ ਲੰਘ ਗਏ, ਨਰਾਤਿਆਂ ਤੋਂ ਬਾਅਦ ਘਟਣਾ ਸ਼ੁਰੂ ਹੋ ਜਾਂਦਾ ਕੰਮ, ਪਰ ਫਿਰ ਵੀ ਆਈ ਚਲਾਈ ਜਦੋਂ ਵੱਲੋਂ ਤੀਹ ਪੈਂਤੀ ਚਾਲੀ ਰੁਪਏ ਚੱਲੀ ਜਾਂਦਾ।
ਠੀਕ ਹੈ। ਚੱਲੀ ਜਾਂਦੇ, ਕੋਈ ਨਗਰ ਕੀਰਤਨ ਵਾਲਾ ਲੈ ਗਿਆ, ਕੋਈ ਕਿਵੇਂ ਲੈ ਗਿਆ, ਚੱਲੀ।
ਇਸ ਵਾਰੀ ਨਰਾਤਿਆਂ ਦੇ ਵਿੱਚ ਮੈਂ ਇੱਕ ਸੌ ਪੈਂਤੀ ਰੁਪਏ ਵੇਚਿਆ ਫੁੱਲ, ਤੇ ਜੇ ਤੁਸੀਂ ਸਾਰੇ ਸਾਲ ਦੀ ਐਵਰੇਜ ਕੱਢੋ ਤਾਂ ਸੱਠ ਸੱਤਰ ਰੁਪਏ ਪੈ ਜਾਂਦਾ, ਆਰਾਮ ਨਾਲ ਹੀ ਪੈ ਜਾਂਦਾ।
ਠੀਕ ਹੈ। ਪੈ ਜਾਂਦਾ।
ਤੇ ਅੱਗੇ ਦੀਵਾਲੀ ਵੇਲੇ ਪੀਕ ਸੀਜ਼ਨ ਹੁੰਦਾ ਫਿਰ ਇਹਦਾ।
ਇੱਕ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਜਿਹੜੀ ਤੁਸੀਂ ਆ ਘੇਰੇ ਦੇ ਨਾਲ ਹਨਾ ਗੁਲਾਬ ਦਾ ਬੂਟੇ ਲਾਏ ਆ, ਫੁੱਲ ਲਾਏ, ਇਹਦਾ ਬਈ ਕੀ ਲਾਉਣ ਦਾ ਕੀ ਲੋੜ ਪੈ ਗਈ ਇਹਦੀ?
ਹੂੰ ਇਹਦੇ ਬਾਈ ਦੋ ਤਿੰਨ ਪਰਪਸ ਆ, ਤੁਹਾਨੂੰ ਮੈਂ ਦੱਸਦਾ।
ਹਾਂਜੀ।
ਇਹਨੂੰ ਨਾ ਜਿੰਨੇ ਵੀ ਕੰਡਿਆਂ ਵਾਲੀਆਂ ਜਿਹੜੀਆਂ ਦਰਖਤ ਹੁੰਦੇ ਆ, ਇਹਨੂੰ ਆਪਣਾ ਲਾਈਵ ਬਾਉਂਡਰੀ ਕਹਿੰਦੇ ਆ ਇਹਨੂੰ, ਲਾਈਵ ਬਾਉਂਡਰੀ, ਠੀਕ ਹੈ, ਯਾਨੀ ਕਿ ਜਿਹੜੀ ਜਾਨ ਵਾਲੀ ਬਾਉਂਡਰੀ ਹੈ ਨਾ।
ਹੂੰ। ਠੀਕ ਹੈ। ਠੀਕ ਹੈ। ਉਹ ਹੋ ਗਈ ਨਕਲੀ ਆਪਣੀ ਹੱਥੀਂ ਬਣੀ ਆਪਣੇ।
ਆਹ ਤਾਂ ਹੋ ਗਈ ਜਿਹੜੀ ਹੱਥੀਂ ਬਣੀ ਹੈ ਪੱਥਰ ਵਾਲੀ ਬਾਉਂਡਰੀ ਨਾ, ਇਹ ਲਾਈਵ ਹੈ।
ਹੂੰ। ਠੀਕ ਹੈ।
ਹੁਣ ਡਬਲ ਲੇਅਰ ਹੈ ਇਹਦੀ ਬਾਉਂਡਰੀ ਦੀ, ਠੀਕ ਹੈ। ਜੇ ਮੈਂ ਥੋੜਾ ਜਿਹਾ ਹੋਰ ਇਹਨੂੰ ਸੰਘਣੇ ਲਾ ਦਿੰਦਾ ਤਾਂ ਜਮਾਂ ਹੀ ਇਹਨੇ ਨਾਲ ਰਲ ਜਾਣਾ ਸੀ, ਹਨਾ।
ਠੀਕ ਹੈ। ਸੰਘਣਾ ਬਾਕੀ ਹੋ ਜਾਣਗੇ ਹੌਲੀ ਹੌਲੀ ਹਨਾ।
ਹਾਂ, ਪਹਿਲਾਂ ਤਾਂ ਇਹ ਹੈ। ਦੂਜਾ ਦਾ ਰੀਜ਼ਨ ਇਹ ਹੈ ਵੀ ਵਿਕਦਾ ਵੀ, ਇਹਦਾ ਸਟੈਂਡਰਡ ਰੇਟ ਸੌ ਰੁਪਏ ਆਰਾਮ ਨਾਲ ਚੱਲਦਾ ਰਹਿੰਦਾ।
ਹੂੰ।
ਜੇ ਆਪਾਂ ਡੇਲੀ ਇਹਦੀ ਸਰਵਿਸ ਦੇਈ ਜਾਈਏ ਤਾਂ ਇਹ ਵੀ ਜਾਂਦਾ ਹੈਗਾ ਵਧੀਆ, ਠੀਕ ਹੈ।
ਹੂੰ। ਠੀਕ
ਤੀਜੀ ਗੱਲ ਇਹ ਹੈ ਵੀ ਇਹ ਤੁਸੀਂ ਦੇਖੋਗੇ ਚਾਰੇ ਪਾਸੇ ਨਾ ਖਾਲਾ ਪਾਇਆ ਹੋਇਆ ਨਾਲ ਨਾਲ, ਚਾਰੇ ਪਾਸੇ ਖਾਲੀ ਆ ਇਹਦੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਜਦੋਂ ਜੇ ਮੰਨ ਲਓ ਮੈਂ ਫੁੱਲ ਨਹੀਂ ਵੀ ਤੋੜਿਆ ਤਾਂ ਇਹਨੇ ਜਿਹੜਾ ਗਿਰ ਜਾਣਾ ਥੱਲੇ, ਜਿਵੇਂ ਉਹ ਖਰਾਬ ਹੋ ਕੇ ਪੱਤਿਆਂ ਵਿੱਚ ਡਿੱਗ ਪਈਆਂ ਨਾ।
ਠੀਕ ਹੈ। ਥੱਲੇ ਡਿੱਗ ਪਿਆ। ਹਾਂਜੀ।
ਜਦੋਂ ਪਾਣੀ ਆਊਗਾ ਸਾਰੀਆਂ ਪੱਤੀਆਂ ਨੇ ਜਿਹੜਾ ਅੰਦਰ ਜਾ ਵੜਨਾ, ਸਾਰਾ ਨਿਊਟ੍ਰੀਸ਼ਨ ਆ ਜਿਹੜਾ ਥੱਲੇ ਉਹਨੇ ਗੁਲਾਬ ਨੇ ਚੱਕਣਾ, ਇਹਦੇ ਵਿੱਚ ਆ ਗਿਆ ਪੱਤੀਆਂ ਦੇ ਵਿੱਚ।
ਹੂੰ।
ਕਿਉਂਕਿ ਹਰੇਕ ਬੂਟੇ ਦਾ ਇੱਕ ਨੈਚੁਰਲ ਜਿਹਾ ਸਿਸਟਮ ਹੁੰਦਾ ਵੀ ਜਿੰਨਾ ਉਹਨੇ ਨਿਊਟਰ ਜਿੰਨਾ ਉਹਦਾ weight ਹੈ ਬੂਟੇ ਦਾ, ਠੀਕ ਹੈ, ਉਹਦਾ ਚਾਲੀ ਪਰਸੈਂਟ ਉਹਨੇ ਨਿਊਟ੍ਰੀਸ਼ਨ ਆ ਜਿਹੜਾ ਉਹ ਫਰੂਟ ਨੂੰ ਦੇ ਦੇਣਾ ਹੁੰਦਾ ਆਪਦੇ, ਚਾਹੇ ਇਹਦਾ ਫਰੂਟ ਫਲ ਆ ਉਹ, ਠੀਕ ਹੈ, ਚਾਹੇ ਅਮਰੂਦ ਆ ਉਹਨੂੰ ਵੀ ਦੇ ਦੇਣਾ ਹੁੰਦਾ, ਠੀਕ ਹੈ।
ਹੂੰ। ਠੀਕ ਹੈ। ਠੀਕ। ਹੂੰ।
ਸੱਠ ਪਰਸੈਂਟ ਉਹਨੇ ਆਪ ਰੱਖਣਾ ਹੁੰਦਾ, ਠੀਕ ਹੈ।
ਠੀਕ ਹੈ।
ਹੁਣ ਇਹਦੇ ਵਿੱਚ ਜਿੰਨਾ ਨਿਊਟ੍ਰੀਸ਼ਨ ਇਹਦੇ ਵਿੱਚ ਚਾਲੀ ਪਰਸੈਂਟ ਆ ਗਿਆ ਬੂਟੇ ਦਾ ਪੂਰੇ ਦਾ, ਚਾਲੀ ਪਰਸੈਂਟ ਨਿਊਟ੍ਰੀਸ਼ਨ ਇਹਦੇ ਵਿੱਚ ਡਿੱਗ ਪਿਆ ਤਾਂ ਉਹ ਆਪਾਂ ਉਹਨੂੰ ਹਾਰਵੈਸਟ ਕਰ ਲਿਆ ਵਾਪਸ।
ਆ ਗਿਆ ਜੀ ਵਾਪਸੀ ਬਈ ਫੇਰ। ਹੋਰ ਆਪਣੇ ਕਿਹੜੇ ਬੂਟੇ ਲਾਏ ਆ ਜਿਹੜੇ ਮੰਨ ਲਓ ਤੁਸੀਂ ਘਰ ਵਾਸਤੇ ਲਾਏ ਆ, ਜਿਹੜੇ ਸੱਠ ਸੱਤਰ ਬੂਟੇ ਕਣੇ ਆ?
ਹੋਰ ਜਿਵੇਂ ਆਹ ਲਾਈਨ 'ਚ ਆਪਾਂ ਅੰਬ ਦੇਖ ਲਏ ਆ, ਠੀਕ ਹੈ ਜੀ, ਇਹ ਵੀਹ ਵੀਹ ਫੁੱਟ ਤੇ ਆ ਪਹਿਲੀ ਜਿਹੜੀ ਆਪਣੀ ਬਾਉਂਡਰੀ ਆ।
ਹਾਂਜੀ।
ਇਹ ਇਹ ਡਾਇਰੈਕਸ਼ਨ ਨੂੰ ਵੇਖ ਕੇ ਲਾਇਆ ਕਿਉਂਕਿ ਆਪਣੇ ਕੋਲੇ ਇਹ ਆ ਗਿਆ ਵੈਸਟ ਆ ਗਿਆ, ਸੂਰਜ ਛਿਪਦਾ, ਛਿਪਣ ਦੇ ਟਾਈਮ ਜ਼ਿਆਦਾ ਸਾਰਿਆਂ ਨਾਲੋਂ ਵੱਧ ਜਿਹੜਾ ਤਪਸ਼ ਹੁੰਦੀ ਹੈ, ਤਾਂ ਇਹ ਵੱਡੀ ਹਾਈਟ ਦੇ ਜਿਹੜੇ ਵੱਡੇ ਹੋਣ ਵਾਲੇ ਬੂਟੇ ਜਿਹੜੇ ਉਹ ਸਾਰੇ ਪਹਿਲੀ ਸਾਈਡ ਤੇ ਲੱਗ ਗਏ।
ਹਾਂਜੀ। ਹਾਂਜੀ। ਹੂੰ। ਵੱਡੇ, ਠੀਕ। ਪਹਿਲੀ ਲਾਈਨ ਚ ਲਾਤੇ।
ਇਹ ਵੀਹ ਵੀਹ ਫੁੱਟ ਤੇ ਲੱਗੇ ਹੋਏ ਆ। ਇਹ ਆਂਵਲਾ ਇਹ ਸੁੱਕ ਗਿਆ, ਬਿੱਲ ਦਾ ਦਰਖਤ ਆ ਸੁੱਕ ਗਿਆ ਸੀ, ਆਂਵਲਾ ਅੱਗੇ ਵੀ ਬਿੱਲ ਆ, ਉਹ ਚੀਕੂ ਆ ਗਏ, ਠੀਕ ਹੈ ਜੀ।
ਚੀਕੂ ਆ ਗਏ।
ਇਹ ਸਾਰੇ ਵੱਡੇ ਹੋਣ ਵਾਲੇ ਆ, ਜ਼ਿਆਦਾ ਫੈਲਣ ਵਾਲੇ ਆ।
ਠੀਕ ਹੈ। ਆੜੂ ਵੀ ਲੱਗੇ ਪਏ ਹਨਾ ਬਈ?
ਹਾਂ, ਇਹ ਤੋਂ ਅਗਲੀ ਲਾਈਨ ਹੈ ਉਹ ਆ ਗਈ ਆਪਣੇ ਕੋਲੇ ਪੰਦਰਾਂ ਪੰਦਰਾਂ ਫੁੱਟ ਤੇ ਥੋੜੇ ਜਿਹੇ ਮੀਡੀਅਮ ਆ ਗਏ।
ਹੂੰ। ਠੀਕ ਹੈ।
ਉਹਦੇ 'ਚ ਨਿੰਬੂ ਜਾਤੀ ਦੇ ਸਾਰੇ, ਜਿਵੇਂ ਮਰਕਟ ਹੋ ਗਿਆ, ਮਸੰਮੀ ਹੋ ਗਈ, ਦਸ ਤੋਂ ਬਾਰਾਂ ਨਿੰਬੂ ਜਾਤੀ ਦੇ ਸਾਰੇ, ਅਰਲੀ ਗੋਲਡ, ਮਾਲਟ ਦੇ ਵਿੱਚ ਛੇ ਤੋਂ ਸੱਤ ਤਰ੍ਹਾਂ ਦੀਆਂ ਵੈਰਾਈਟੀਆਂ।
ਲੈ ਬਈ ਦੋਸਤੋ, ਨਹੀਂ ਵੀਡੀਓ ਬਹੁਤ ਲੰਮੀ ਹੋਣੀ ਹੈ ਬਈ, ਕਿਸੇ ਕੋਲੇ ਨਾ ਆਪਾਂ ਕਿਸੇ ਦਿਨ ਫ੍ਰੀ ਹੋ ਕੇ ਆਵਾਂਗੇ ਬਾਈ ਕੋਲੇ। ਬਾਈ ਨੇ ਵੀ ਹਜੇ ਫੁੱਲ ਦੇਣ ਜਾਣਾ ਮੈਨੂੰ ਪਤਾ ਦੁਕਾਨ ਤੇ, ਆਪਾਂ ਅੱਜ ਲੇਟ ਕਰਾਤਾ। ਤੇ ਬਹੁਤ ਵਧੀਆ ਜਾਣਕਾਰੀ ਸਾਨੂੰ ਤਾਂ ਲੱਗੀ, ਤੁਹਾਨੂੰ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ ਜੇ। ਤੇ ਅਗਲੀ ਨਾ ਆਪਾਂ ਛੇਤੀ ਵੀਡੀਓ ਬਾਈ ਕੋਲੇ ਕੱਲੇ ਕੱਲੇ ਬੂਟੇ ਬਾਰੇ ਕੀ ਇਹਨੂੰ ਆਪਾਂ ਕਰਨਾ, ਕਿਵੇਂ ਕਰਨਾ, ਜਿਵੇਂ ਅੰਬ ਵੀ ਬਾਈ ਕਾਮਯਾਬ ਕਰੀ ਬੈਠਾ ਹਨਾ, ਤੇ ਵੀਡੀਓ ਆਪਾਂ ਜਲਦੀ ਲੈ ਕੇ ਆਵਾਂਗੇ। ਤੇ ਆਹ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ ਤੁਹਾਡਾ।
Thank you.